ਜਪਜੀ ਸਾਹਿਬ ਦੇ ਸ਼ੁਰੂ ਦੇ ਵਿੱਚ mool mantar ਆਉਂਦਾ ਜਪਜੀ ਸਾਹਿਬ ਤੋਂ ਪਹਿਲਾਂ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਉਹ ਇੱਕ ਰੱਬ ਦੇ ਕਿਰਦਾਰ ਬਾਰੇ ਦੱਸਿਆ ਹੋਇਆ, ਕਹਿ ਲਓ ਕਿ ਇੱਕ ਰੱਬ ਹੈ ਕਿ ਉਹ ਕਿੱਦਾਂ ਦਾ ਹੈ। ਹੁਣ ਇਹ ਗੱਲ ਕਰਨ ਤੋਂ ਪਹਿਲਾਂ ਇੱਕ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ ਕਿ ਜੋ ਇੱਕ ਰੱਬ ਹੈ ਉਹਦੇ ਨਾਲ ਹਰ ਇੱਕ ਬੰਦੇ ਦਾ ਆਪਣਾ ਨਿੱਜੀ ਸੰਬੰਧ ਬਣੇਗਾ। ਉਹ ਤੁਹਾਨੂੰ ਤੁਹਾਡੇ ਜ਼ਿੰਦਗੀ ਦੇ ਤਜਰਬਿਆਂ ਦੇ ਵਿੱਚੋਂ ਹੀ ਸਿਖਾਉਂਦਾ ਹੈ ਅਤੇ ਹਰ ਇੱਕ ਰੂਹ ਦੀ ਕਹਾਣੀ ਅਲੱਗ ਹੈ ਅਤੇ ਹਰ ਇੱਕ ਰੂਹ ਦੇ ਵਿੱਚ ਡਿਫਰੈਂਟ ਅਲੱਗ-ਅਲੱਗ ਤਰ੍ਹਾਂ ਦੇ ਤਜਰਬੇ ਹੋਣੇ ਨੇ। ਜੋ ਤੁਹਾਡੇ ਨਾਲ ਹੋਣਾ ਉਹ ਮੇਰੇ ਨਾਲ ਨਹੀਂ ਹੋਣਾ। ਮੇਰੀ ਜ਼ਿੰਦਗੀ 'ਚ ਅਲੱਗ ਚੀਜ਼ਾਂ ਹੋਣਗੀਆਂ, ਤੁਹਾਡੀ 'ਚ ਅਲੱਗ ਚੀਜ਼ਾਂ ਹੋਣਗੀਆਂ। ਤੁਹਾਡੀ ਜ਼ਿੰਦਗੀ ਦੇ ਰਾਸਤੇ ਤੁਹਾਨੂੰ ਇੱਕ ਰੱਬ ਤੱਕ ਲੈ ਕੇ ਜਾਣਗੇ, ਮੇਰੀ ਜ਼ਿੰਦਗੀ ਦੇ ਰਾਸਤੇ ਵੀ ਮੈਨੂੰ ਇੱਕ ਰੱਬ ਤੱਕ ਲੈ ਕੇ ਜਾਣਗੇ। ਡੈਸਟੀਨੇਸ਼ਨ ਸਾਰਿਆਂ ਦੀ ਹੀ ਇੱਕ ਹੈ, ਪਰ ਰਸਤਾ ਸਾਰਿਆਂ ਦਾ ਅਲੱਗ ਹੈ, ਕਿਸੇ ਦਾ ਰਸਤਾ ਸੇਮ ਨਹੀਂ ਹੈ। ਜਦੋਂ ਹੁਣ ਕੋਈ ਗੁਰਬਾਣੀ ਦਾ ਮਤਲਬ ਬਣਾਉਂਦਾ ਹੈ ਕਿ ਗੁਰਬਾਣੀ ਇਹ ਕਹਿ ਰਹੀ ਹੈ, ਗੁਰਬਾਣੀ ਇਹ ਕਹਿ ਰਹੀ ਹੈ, ਸਾਨੂੰ ਕੋਈ ਮਨਾਹੀ ਨਹੀਂ ਹੈ ਕਿ ਹਾਂ ਭਾਈ ਇਹਦਾ ਨਹੀਂ ਸੁਣਨੀ, ਉਹਦੀ ਨਹੀਂ ਸੁਣਨੀ। ਸੁਣਨੀ ਸਾਰਿਆਂ ਦੀ ਹੈ, ਸਾਰਿਆਂ ਦਾ ਆਪਾਂ ਵਿਊ ਪੁਆਇੰਟ ਦੇਖਣਾ, ਸਾਰਿਆਂ ਦੀ ਆਪਾਂ ਕਿਤਾਬਾਂ ਪੜ੍ਹ ਕੇ ਉਹਨਾਂ ਨੂੰ ਸਮਝਦੇ ਹਾਂ। ਪਰ ਉਹ ਹੋਣ ਦੇ ਬਾਵਜੂਦ ਵੀ ਤੁਸੀਂ ਆਪਣਾ ਰਸਤਾ ਬਣਾਉਣਾ ਹੁੰਦਾ, ਤੁਹਾਡੀ ਆਪਣੀ ਇੱਕ ਅੰਡਰਸਟੈਂਡਿੰਗ ਬਣਾਉਣੀ ਹੁੰਦੀ ਹੈ ਕਿ ਹਾਂ ਰੱਬ ਇਹ ਆ। ਸਾਡੀ ਗੁਰਬਾਣੀ ਵੀ ਇਹੀ ਕਹਿੰਦੀ ਹੈ ਕਿ ਤੁਸੀਂ ਹਿਸਾਬ ਲਾਉਣਾ ਕਿ ਤੁਹਾਡੇ ਲਈ ਰੱਬ ਕੀ ਆ। ਇੱਕ ਓਮਕਾਰ ਨਾਲ ਨਿੱਜੀ ਸੰਬੰਧ ਬਣ ਕੇ ਤੁਹਾਡੀ ਜ਼ਿੰਦਗੀ 'ਚ ਤਜਰਬਾ ਹੁੰਦਾ ਉਹ ਇੱਕ ਓਮਕਾਰ ਦਾ। ਅਤੇ ਇਹੋ ਜਿਹੀ ਗੱਲ ਵੀ ਕੋਈ ਨਹੀਂ ਹੈ ਕਿ ਜਿਹਨੇ ਗੁਰਬਾਣੀ ਨਹੀਂ ਪੜ੍ਹੀ ਜਾਂ ਜੋ ਅਨਪੜ੍ਹ ਹੈ ਉਹਨੂੰ ਤਾਂ ਫਿਰ ਰੱਬ ਦਾ ਅਹਿਸਾਸ ਹੋਣਾ ਹੀ ਨਹੀਂ, ਇੱਦਾਂ ਦਾ ਕੁਛ ਨਹੀਂ ਹੈ। ਇੱਕ ਰੱਬ ਸਮੇਂ ਤੋਂ ਪਰੇ ਹੈ, ਉਹ ਭਾਸ਼ਾ ਤੋਂ ਪਰੇ ਹੈ। ਉਹ ਆਪਾਂ ਸਿੱਖੀ ਇਤਿਹਾਸ ਤਾਂ 500 ਸਾਲ ਪੁਰਾਣਾ ਹੈ। 500 ਸਾਲ ਗੁਰੂ ਨਾਨਕ ਨੇ ਆਪਣੀ ਬਾਣੀ ਲਿਖੀ ਸੀ। ਉਸ ਤੋਂ ਪਹਿਲਾਂ ਹੋਰ ਧਰਮ ਵੀ ਨੇ, ਬਾਈਬਲ ਵੀ ਲਿਖਿਆ ਗਿਆ, ਕੁਰਾਨ ਸ਼ਰੀਫ ਵੀ ਲਿਖਿਆ ਗਿਆ, ਗੀਤਾ ਵੀ ਲਿਖੀ ਗਈ ਹੈ। ਪਰ ਉਹ ਇੱਕ ਓਮਕਾਰ ਆ ਧਰਤੀ ਤੋਂ ਵੀ ਪਹਿਲਾਂ ਦਾ, ਸਭ ਤੋਂ ਵੀ ਪਹਿਲਾਂ ਦਾ, ਸਮੇਂ ਤੋਂ ਵੀ ਪਹਿਲਾਂ ਦਾ। ਉਹ ਸ੍ਰਿਸ਼ਟੀ ਆਪਣੀ 65 ਮਿਲੀਅਨ ਸਾਲ ਪਹਿਲਾਂ ਆਈ ਹੈ, ਉਹ ਉਹ ਤੋਂ ਵੀ ਪਹਿਲਾਂ ਦਾ, ਉਹ ਸਮੇਂ ਤੋਂ ਬਾਹਰ ਹੈ। ਉਹਦਾ ਨਾ ਕੋਈ ਸ਼ੁਰੂਆਤ ਹੈ, ਨਾ ਹੀ ਉਹਦਾ ਅੰਤ ਹੋਣਾ। ਉਹ ਹਮੇਸ਼ਾ ਲਈ ਸੀ, ਉਹ ਹਮੇਸ਼ਾ ਲਈ ਰਹੇਗਾ। ਅਸੀਂ ਹੋਣਾ, ਸਾਡੀ ਸਿੱਖੀ ਧਰਮ ਹੋਣਾ, ਪਰ ਇੱਕ ਦਿਨ ਆਹ ਧਰਤੀ ਨੇ ਖਤਮ ਹੋ ਜਾਣਾ, ਧਰਤੀ ਦੇ ਨਾਲ ਨਾਲ ਆਹ ਬ੍ਰਹਮੰਡ ਨੇ ਖਤਮ ਹੋ ਜਾਣਾ, ਸਾਡੇ ਸੂਰਜ ਨੇ ਖਤਮ ਹੋ ਜਾਣਾ, ਨਾ ਹੀ ਕੋਈ ਫਿਰ ਸਿੱਖ ਰਹਿਣਾ, ਨਾ ਹੀ ਹਿੰਦੂ, ਨਾ ਮੁਸਲਿਮ, ਨਾ ਹੀ ਕੋਈ ਇੱਥੇ ਜੀਵ ਰਹਿਣਾ। ਸਭ ਕੁਛ ਖਤਮ ਹੋ ਕੇ ਵਾਪਸ ਉਹ ਇੱਕ ਦੇ ਵਿੱਚ ਚਲੇ ਜਾਂਦੇ ਨੇ ਸਾਰੇ, ਸਭ ਫੇਰ ਇੱਕ ਹੋ ਜਾਂਦਾ। ਹੁਣ mool mantar ਦੇ ਵਿੱਚ ਕੁਛ ਇੱਕ ਦਾ ਕਿਰਦਾਰ ਹੈ, ਉਹਦੇ ਬਾਰੇ ਜੇ ਆਪਾਂ ਉਹਦੇ ਥੋੜ੍ਹੇ ਜਿਹੀ ਚੀਜ਼ਾਂ ਆਪਣੇ ਅੰਦਰ ਲੈ ਕੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ, ਆਪਾਂ ਉਹਦੇ ਰਾਹ ਵੱਲ ਨੂੰ ਤੁਰ ਪੈਂਦੇ ਹਾਂ। mool mantar ਹੈ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਤੋਂ ਸ਼ੁਰੂਆਤ ਕਰਦੇ ਹਾਂ। ਜਦੋਂ ਬਾਬਾ ਨਾਨਕ ਨੇ ਇੱਕ ਓੰਕਾਰ ਲਿਖਿਆ, ਉਹ ਇਹ ਸੁਣੀ ਸੁਣਾਈ ਗੱਲ ਨਹੀਂ ਕਰ ਰਹੇ, ਉਹਨਾਂ ਦੀ ਜ਼ਿੰਦਗੀ ਦਾ ਤਜਰਬਾ ਹੈ। ਉਹ ਤਜਰਬਾ ਹੋਣ ਤੋਂ ਬਾਅਦ, ਇੱਕ ਦਾ ਅਹਿਸਾਸ ਹੋਣ ਤੋਂ ਬਾਅਦ ਇਹ ਤਜਰਬਾ ਲਿਖਿਆ ਹੋਇਆ। ਇੱਕ ਓੰਕਾਰ ਇੱਕ ਅਹਿਸਾਸ ਹੈ।
ਇਹ ਅਹਿਸਾਸ ਹਰੇਕ ਦੀ ਜ਼ਿੰਦਗੀ 'ਚ ਜਦੋਂ ਹੋਊਗਾ, ਉਹ ਵੀ ਇਹੀ ਗੱਲ ਕਹੂਗਾ, ਇੱਕ ਰੱਬ, ਇੱਕ ਸੱਚ, ਇੱਕ ਓਮਕਾਰ। ਜਦੋਂ ਮੈਨੂੰ ਸਮਝ ਆਈ ਸੀ, ਸ਼ੁਰੂ ਦੇ ਵਿੱਚ ਸਿਰਫ ਇੱਕ ਜੋਤ ਸੀ, ਪੂਰਾ ਚਾਰੇ ਪਾਸੇ ਸ੍ਰਿਸ਼ਟੀ 'ਚ ਕੁਛ ਨਹੀਂ ਹੈ, ਸਭ ਕੁਛ ਖਾਲੀ ਸੀ, ਕੁਝ ਵੀ ਨਹੀਂ, ਸਿਰਫ ਹਨੇਰਾ, ਸਿਰਫ ਹਨੇਰਾ। ਫਿਰ ਆਪਣੇ ਆਪ ਤੋਂ ਇੱਕ ਜੋਤ ਜਾਗੀ, ਇੱਕ ਲਾਈਟ ਜਾਗੀ। ਫਿਰ ਉਹ ਜੋਤ ਦੇ ਵਿੱਚੋਂ ਹੀ ਸਾਰੀ ਸ੍ਰਿਸ਼ਟੀਆਂ ਬਾਹਰ ਆਈਆਂ ਨੇ। ਸ੍ਰਿਸ਼ਟੀ ਵੀ ਇੱਕ ਨਹੀਂ ਆ, ਧਰਤੀ ਵੀ ਇੱਕ ਨਹੀਂ ਆ, ਕਰੋੜਾਂ ਲੱਖਾਂ 'ਚ ਨੇ, ਕੋਈ ਨੰਬਰ ਨਹੀਂ ਹੈ, ਕੋਈ ਗਿਣਤੀ ਨਹੀਂ ਹੈ। ਬੇਅੰਤ ਦੇ ਵਿੱਚ ਧਰਤੀਆਂ ਨੇ, ਬੇਅੰਤ ਦੇ ਵਿੱਚ ਗਲੈਕਸੀਆਂ ਨੇ, ਬੇਅੰਤ ਦੇ ਵਿੱਚ ਯੂਨੀਵਰਸਿਸ ਨੇ, ਸ੍ਰਿਸ਼ਟੀਆਂ ਨੇ, ਬ੍ਰਹਮੰਡ ਨੇ, ਹਜ਼ਾਰਾਂ ਲੱਖਾਂ ਦੇ ਵਿੱਚ ਨੇ, ਕੋਈ ਗਿਣਤੀ ਨਹੀਂ ਆ। ਸਾਰੇ ਹੀ ਉਹ ਇੱਕ ਜੋਤ ਤੋਂ ਆਏ। ਸ਼ੁਰੂ ਦੇ ਵਿੱਚ ਸਿਰਫ ਇੱਕ ਜੋਤ ਸੀ ਤੇ ਸਮੇਂ ਦੇ ਐਂਡ ਦੇ ਵਿੱਚ ਵੀ ਉਹੀ ਰਹਿਣੀ ਆ, ਇੱਕ ਜੋਤ। ਸਮਾਂ ਵੀ ਉਹ ਜੋਤ ਤੋਂ ਵਿੱਚੋਂ ਹੀ ਬਾਹਰ ਆਇਆ, ਪਰ ਉਹ ਜੋਤ ਸਮੇਂ ਤੋਂ ਬਾਹਰ ਹੈ ਤੇ ਉਹੀ ਜੋਤ ਦਾ ਹੀ ਸਾਰਾ ਕੁਝ ਬਣਿਆ ਤੇ ਉਹੀ ਜੋਤ ਤੁਹਾਡੇ ਅੰਦਰ ਹੈ, ਹਰ ਇੱਕ ਜਾਨਵਰ ਦੇ ਅੰਦਰ ਹੈ, ਹਰ ਇੱਕ ਚੀਜ਼ ਦੇ ਅੰਦਰ ਹੈ, ਚਾਹੇ ਉਹ ਕੰਧ ਵੀ ਹੈ, ਚਾਹੇ ਉਹ ਦਰਖਤ ਵੀ ਹੈ, ਕੋਈ ਆਹ ਕੈਮਰਾ ਵੀ ਹੈ, ਚਾਹੇ ਜਿਸ ਟੀਵੀ 'ਤੇ ਜਾਂ ਫੋਨ 'ਤੇ ਤੁਸੀਂ ਵੀਡੀਓ ਦੇਖ ਰਹੇ ਹੋ, ਉਹ ਵੀ ਉਹੀ ਚੀਜ਼ ਦਾ ਬਣਿਆ। ਡਿਫਰੈਂਟ ਡਿਫਰੈਂਟ ਸਟੇਜਸ ਦੇ ਵਿੱਚ ਆ, ਅਲੱਗ-ਅਲੱਗ ਉਹਦੇ ਸਟੇਜਸ ਨੇ ਇਸ ਵਕਤ, ਪਰ ਹੈਗਾ ਸਾਰਿਆਂ ਦੇ ਵਿੱਚ ਹੀ ਉਹੀ ਹੈ, ਚਾਹੇ ਕੋਈ ਇਨਸਾਨ ਹੈ ਜਾਂ ਜਾਨਵਰ ਹੈ। ਇਹ ਹੁਣ ਜੇ ਅਸੀਂ ਆਪਣੇ ਦਿਲ 'ਚ ਰੱਖ ਕੇ ਚੱਲੀਏ ਕਿ ਜਦੋਂ ਵੀ ਆਪਾਂ ਬਾਹਰ ਦੁਨੀਆ 'ਚ ਵਿਚਰਦੇ ਹਾਂ, ਸਾਨੂੰ ਚਾਹੇ ਕੋਈ ਚੰਗਾ ਲੱਗਦਾ ਜਾਂ ਮਾੜਾ ਲੱਗਦਾ, ਇਹ ਸਾਡਾ ਨਜ਼ਰੀਆ ਹੁੰਦਾ ਕਿ ਉਹ ਮਾੜਾ ਹੈ, ਉਹ ਚੰਗਾ ਹੈ। ਪਰ ਜਿੱਥੇ ਸਭ ਕੁਛ ਇੱਕ ਹੈ, ਇੱਕ ਚੀਜ਼ ਹੈ, ਉਹ ਚੰਗੀ ਜਾਂ ਮਾੜੀ ਨਹੀਂ ਹੋ ਸਕਦੀ, ਕਿਉਂਕਿ ਉਹ ਦੋ ਨਹੀਂ ਹੈਗੇ, ਉਹ ਇੱਕ ਨੇ। ਇਹ ਅਸੀਂ ਆਪਣੇ ਅੰਦਰ ਮੰਨ ਕੇ ਚੱਲਣਾ ਹੁੰਦਾ ਕਿ ਜਿਹੜੇ ਬੰਦੇ ਨਾਲ ਮੈਂ ਵਿਚਰ ਰਿਹਾ, ਚਾਹੇ ਬੇਸ਼ੱਕ ਉਹ ਹੁਣ ਕਿਸੇ ਮਾੜੇ ਕੰਮੀ ਪੈ ਗਿਆ, ਉਹ ਨਫ਼ਰਤ 'ਚ ਉਲਝਿਆ ਹੋਇਆ ਜਾਂ ਭਟਕਿਆ ਹੋਇਆ ਜ਼ਿੰਦਗੀ ਦੇ ਵਿੱਚ, ਪਰ ਅੰਦਰ ਉਹਦੇ ਰੱਬ ਦੀ ਹੀ ਜੋਤ ਹੈ। ਉਹ ਜਿਹੋ ਜਿਹਾ ਮਰਜ਼ੀ ਹੈ, ਪਰ ਜੇ ਮੈਨੂੰ ਸਮਝ ਆ ਗਈ ਕਿ ਸਾਰੇ ਇੱਕ ਨੇ, ਸਾਰੇ ਇੱਕ ਵਰਗੇ ਨੇ, ਉਹੀ ਇੱਕ ਦੇ ਵਿੱਚ ਮੈਂ ਆਉਂਦਾ, ਫਿਰ ਨਫ਼ਰਤ ਕਿਉਂ ਕਰਨੀ ਕਿਸੇ ਨਾਲ? ਹੈ ਤਾਂ ਮੈਂ ਹੀ ਹਾਂ ਨਾ ਉਹ। ਇਹ ਆਪਾਂ ਜੇ ਦਿਲ 'ਚ ਰੱਖ ਕੇ ਚੱਲੀਏ, ਬੇਸ਼ੱਕ ਸਾਨੂੰ ਤੁਹਾਨੂੰ ਅਹਿਸਾਸ ਨਹੀਂ ਹੋਇਆ ਹਾਲੇ, ਹੋ ਜਾਏਗਾ। ਇਹ ਦਿਲ 'ਚ ਰੱਖ ਕੇ ਚੱਲੀਏ ਇਹ ਸਾਰੇ ਇੱਕ ਨੇ, ਫਿਰ ਸਾਰਿਆਂ ਨੂੰ ਮੈਂ ਉੱਦਾਂ ਵਰਤਾਂ ਸਾਰਿਆਂ ਨਾਲ। ਕਿਸੇ ਦੇ ਬਹੁਤ ਸੋਹਣੇ ਕੱਪੜੇ ਪਾਏ ਹੋਏ ਦੇਖ ਕੇ ਉਹਦੇ ਨਾਲ ਮੈਂ ਚੰਗਾ ਵਿਹਾਰ ਨਾ ਕਰਾਂ, ਕਿਸੇ ਨਾਲ ਮੈਂ ਮਾੜੇ ਪਾਏ ਦੇਖ ਕੇ, ਗੰਦੇ ਕੱਪੜੇ ਪਾਏ ਹੋਏ ਦੇਖ ਕੇ ਉਹਨੂੰ ਇਹ ਨਾ ਕਹਾਂ ਕਿ ਇਹ ਤਾਂ ਗੰਦਾ ਜਿਹਾ ਬੰਦਾ ਹੈ। ਹੈ ਤਾਂ ਇੱਕ ਹੀ ਨੇ, ਜੋਤ ਤਾਂ ਸਾਰਿਆਂ ਦੇ ਅੰਦਰ ਉਹੀ ਹੈ, ਉਹਦੇ ਹੁਣ ਦੇ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਸਭ ਇੱਕ ਆ। ਇਹ ਅਸੀਂ ਮਨ ਦੇ ਅੰਦਰ ਰੱਖ ਕੇ ਚੱਲਦੇ ਹਾਂ ਕਿ ਸਾਰੇ ਉਹਦੇ ਬੰਦੇ ਨੇ, ਤੇ ਘੱਟੋ ਘੱਟ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਇੱਕ ਨਿਗਾਹ ਨਾਲ ਦੇਖਾਂ, ਕਿਸੇ ਨੂੰ ਉੱਚਾ ਨਾ ਸਮਝਾਂ, ਕਿਸੇ ਨੂੰ ਮੈਂ ਨੀਵਾਂ ਨਾ ਸਮਝਾਂ। ਨਾ ਹੀ ਤਾਂ ਸਾਡੇ ਤੋਂ ਕੋਈ ਉੱਚਾ ਹੈ, ਨਾ ਹੀ ਸਾਡੇ ਤੋਂ ਕੋਈ ਨੀਵਾਂ ਹੈ, ਸਾਰੇ ਇੱਕ ਬਰਾਬਰ ਨੇ। ਇਹ ਅਸੀਂ ਆਪਣੇ ਅੰਦਰ ਮਨ ਦੇ ਰੱਖ ਕੇ ਚੱਲਦੇ ਹਾਂ।
ਸਿਰਫ ਇਨਸਾਨ ਵੀ ਨਹੀਂ, ਨਾਲੇ ਜਾਨਵਰ ਵੀ, ਆਹ ਦਰਖਤ, ਬੂਟੇ, ਘਾਹ, ਜੜੀਆਂ ਬੂਟੀਆਂ, ਸਭ ਕੁਛ ਇੱਕ ਆ। ਜਿੰਨੀ ਰਿਸਪੈਕਟ ਤੁਹਾਡੀ ਆਪਣੇ ਲਈ ਆ, ਉਨੀ ਹੀ ਰਿਸਪੈਕਟ ਕਿਸੇ ਹੋਰ ਲਈ ਅੰਦਰ। ਜਿੰਨੀ ਪਿਆਰ ਆਪਣੇ ਬੱਚਿਆਂ ਲਈ ਆ, ਸ਼ੁਰੂ 'ਚ ਸ਼ਾਇਦ ਕੋਈ ਨਹੀਂ ਕਰ ਸਕਦਾ, ਪਰ ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰ ਸਕਦੇ ਹੋ, ਫਿਰ ਕਿਸੇ ਹੋਰ ਦੇ ਨੂੰ ਨਫ਼ਰਤ ਕਿਵੇਂ ਕਰ ਸਕਦੇ ਹੋ? ਉਹ ਵੀ ਤਾਂ ਇੱਕ ਦੀ ਨੇ। ਧਰਤੀ ਤਾਂ ਸਾਰੀ ਸਾਰੀ ਦੀ ਸਾਰੀ ਸ੍ਰਿਸ਼ਟੀ ਇੱਕ ਦੀ ਬਣੀ ਆ। ਸ਼ੁਰੂ ਦੇ ਵਿੱਚ ਅਹਿਸਾਸ ਬੇਸ਼ੱਕ ਨਹੀਂ ਹੋਇਆ, ਪਰ ਅਸੀਂ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ। ਅਸੀਂ ਆਪਣੇ ਦਿਲ 'ਚ ਇਹ ਰੱਖ ਕੇ ਜ਼ਰੂਰ ਚੱਲ ਸਕਦੇ ਹਾਂ ਕਿ ਸਭ ਇੱਕ ਆ, ਸਾਰਿਆਂ ਨੂੰ ਉਹ ਨਿਗਾਹ ਨਾਲ ਦੇਖ ਕੇ ਅਸੀਂ ਚੱਲ ਸਕਦੇ ਹਾਂ। ਇੱਦਾਂ ਫਿਰ ਇਹ ਆਪਣੀ ਜ਼ਿੰਦਗੀ 'ਚ ਬਦਲਾਵ ਲੈ ਕੇ ਆਏਗਾ। ਸਤਨਾਮ, ਜਿਸ ਦਾ ਨਾਮ ਸੱਚ ਹੈ। ਸਾਡੀ ਜ਼ਿੰਦਗੀ 'ਚ ਸੱਚ ਵੀ ਅਪਣਾਉਣ ਦੀ ਸਾਨੂੰ ਲੋੜ ਹੁੰਦੀ ਹੈ ਕਿ ਸਾਨੂੰ ਪਤਾ, ਤੁਹਾਨੂੰ ਮਨ ਦੇ ਅੰਦਰ ਤੁਹਾਨੂੰ ਖੁਦ ਪਤਾ, ਮੈਨੂੰ ਕਹਿਣ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਮਨ ਦੇ ਅੰਦਰ ਖੁਦ ਦੇਖ ਸਕਦੇ ਹੋ, ਤਾਂ ਹੀ ਤਾਂ ਉਹ ਤੋਂ ਕੁਛ ਲੁਕਿਆ ਨਹੀਂ, ਕਿਉਂਕਿ ਆਪਣੇ ਮਨ ਦੇ ਅੰਦਰ ਹੀ ਹੋਆ। ਤੁਹਾਨੂੰ ਖੁਦ ਪਤਾ ਤੁਸੀਂ ਕਿੰਨਾ ਕੁ ਝੂਠ ਬੋਲਦੇ ਹੋ, ਕਿੰਨਾ ਕੁ ਨਹੀਂ ਬੋਲਦੇ। ਲੋਕਾਂ ਦੇ ਮੂਹਰੇ ਤੁਹਾਡੀ ਇਮੇਜ ਸੱਚੀ ਹੈ ਕਿ ਝੂਠੀ ਹੈ। ਜੇ ਮੈਂ ਇੱਥੇ ਬਹਿ ਕੇ ਝੂਠ ਬੋਲ ਬੋਲ ਕੇ ਆਪਣੀ ਇਮੇਜ ਬਣਾ ਰਿਹਾ ਤੁਹਾਡੇ ਵਿੱਚ ਵਧੀਆ ਵੀ ਹਾਂ, ਤਾਂ ਕਿ ਲੋਕ ਮੈਨੂੰ ਘੈਂਟ ਮੰਨਣ, ਮੈਂ ਮਸ਼ਹੂਰ ਹੋ ਜਾਵਾਂ, ਮੈਂ ਫੇਮਸ ਹੋ ਜਾਵਾਂ ਝੂਠ ਬੋਲ ਕੇ। ਮਨ ਦੇ ਅੰਦਰ ਤਾਂ ਮੈਨੂੰ ਪਤਾ ਹੀ ਹੈ ਨਾ ਕਿ ਮੈਂ ਝੂਠ ਬੋਲਿਆ, ਮਨ ਤੋਂ ਥੋੜ੍ਹੀ ਕੁਛ ਲੁਕਿਆ। ਸਤਨਾਮ ਸੱਚ ਨਾਮ ਹੈ ਉਹਦਾ। ਆਪਣਾ ਸੱਚ ਅਪਣਾਉਣਾ, ਜੋ ਸੱਚ ਅੰਦਰ ਹੈ ਉਹੀ ਬਾਹਰ ਦਿਖਾਉਣਾ। ਕਿਸੇ ਦੇ ਮੂਹਰੇ ਝੂਠੀ ਇਮੇਜ ਬਣਾ ਕੇ ਨਹੀਂ ਰਹਿਣਾ। ਕਈ ਵਾਰ ਕੀ ਹੁੰਦਾ, ਸਾਡੇ ਨਾ ਮਿੱਤਰਾਂ ਯਾਰਾਂ 'ਚ ਬਹੁਤ ਹੁੰਦਾ ਕਿ ਕੋਈ ਮਦਦ ਮੰਗਣ ਆਇਆ, ਪਰ ਅਸੀਂ ਉਹਦੀ ਮਦਦ ਕਰ ਨਹੀਂ ਸਕਦੇ। ਮੇਰੇ ਨਾਲ ਸ਼ੁਰੂ ਸ਼ੁਰੂ 'ਚ ਬਹੁਤ ਹੋਇਆ ਕਿ ਪਹਿਲਾਂ ਤਾਂ ਨਾ ਨਹੀਂ ਸੀ ਕਰਨੀ ਆਉਂਦੀ ਕਿ ਕਿਸੇ ਦੀ ਮੈਂ ਮਦਦ ਕਰ ਨਹੀਂ ਸਕਦਾ, ਨਾ ਕਿਵੇਂ ਕਰਾਂ, ਕਿਉਂਕਿ ਸਾਹਮਣੇ ਵਾਲਾ ਬੁਰਾ ਮੰਨਦਾ ਯਾਰ, ਇਹਨੇ ਮੈਨੂੰ ਨਾ ਕਰਤੀ, ਕਾਹਦਾ ਆੜੀ ਆ ਤੂੰ, ਤਾਨੇ ਮਾਰਦੇ ਨੇ ਅਗਲੇ। ਅਗਲੇ ਕਹਿੰਦੇ ਨੇ ਦੋਸਤੀ ਮਦਦ ਤੱਕ ਦੀ ਹੈ, ਜੇ ਤੂੰ ਮੇਰੀ ਮਦਦ ਨਹੀਂ ਕੀਤੀ ਤੂੰ ਮੇਰਾ ਕਾਹਦਾ ਦੋਸਤ ਆ। ਪਰ ਉਹ ਇਹ ਨਹੀਂ ਸਮਝਦੇ ਜੇ ਮੈਂ ਬੰਦਾ ਨਹੀਂ ਮਦਦ ਕਰ ਸਕਦਾ, ਨਾ ਕਹਿ ਰਿਹਾ, ਉਹ ਨਾ ਕਹਿਣਾ ਮਾੜਾ ਥੋੜ੍ਹੀ ਹੋ ਜਾਂਦਾ। ਪਰ ਹੌਲੀ ਹੌਲੀ ਉਹਨੇ ਸਿਖਾਇਆ, ਬੇਸ਼ੱਕ ਮੈਨੂੰ ਹੁਣ ਮੇਰਾ ਦੋਸਤ ਮਾੜਾ ਬੋਲ ਗਿਆ, ਮੈਨੂੰ ਮੁੜ ਕੇ ਬੁਲਾਵੇ ਨਾ, ਮੈਂ ਆਪਣਾ ਸੱਚ ਬੋਲਿਆ ਕਿ ਨਹੀਂ, ਮੇਰੇ ਤੋਂ ਮਦਦ ਨਹੀਂ ਹੋਣੀ, ਤੋਂ ਨਹੀਂ ਹੋਣੀ, ਮੈਂ ਕੋਈ ਝੂਠ ਬੋਲਣ ਦੀ ਕੋਸ਼ਿਸ਼ ਨਹੀਂ ਕਰਨੀ ਕਿ ਮੇਰੇ ਤੋਂ ਨਹੀਂ ਹੋਣੀ। ਅਸੀਂ ਸੱਚ ਬੋਲ ਕੇ ਸਿੱਧਾ ਸਾਫ਼ ਜੇ ਨਹੀਂ ਕਰ ਸਕਦਾ, ਮੈਂ ਸਾਫ਼ ਨਾ ਕਰਨੀ ਹੈ। ਜੇ ਕਿਸੇ ਤੋਂ ਨਾ ਨਹੀਂ ਸੁਣ ਹੁੰਦੀ, ਉਹ ਉਹਦੇ ਕਰਮ ਨੇ। ਆਪਣੇ ਸੱਚ ਤੋਂ ਪਰੇ ਨਹੀਂ ਹਟਣਾ। ਸਤਨਾਮ ਇਹ ਕੁਆਲਿਟੀ ਆਪਣੇ ਅੰਦਰ ਲਿਆ ਸਕਦੇ ਹਾਂ ਕਿ ਅਸੀਂ ਆਪਣਾ ਸੱਚ ਪਛਾਣੀਏ ਅਤੇ ਉਹ ਸੱਚ ਹੀ ਜਿਊਈਏ। ਕਰਤਾ ਪੁਰਖ ਉਹ ਇੱਕ ਕ੍ਰੀਏਟਿਵ ਬੀਇੰਗ ਹੈ ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਹੈ। ਸ੍ਰਿਸ਼ਟੀ ਬਣਾਈ ਵੀ ਉਹਨੇ ਹੈ, ਉਹ ਹੈ ਵੀ ਉਹੀ ਆਪ, ਸ੍ਰਿਸ਼ਟੀ ਵੀ ਆਪ ਹੈ, ਉਹ ਬਣਾਈ ਵੀ ਉਹਨੇ ਆ। ਮਤਲਬ ਆਹ ਸਰੀਰ ਬਣਾਇਆ ਵੀ ਉਹਨੇ ਆ, ਸਰੀਰ ਦੇ ਵਿੱਚ ਹੈ ਵੀ ਉਹੀ ਆ। ਇਹ ਸਾਡੇ ਅੰਦਰ ਵੀ ਤਾਕਤ ਪਾਈ ਆ ਉਹਨਾਂ ਨੇ ਕਿ ਅਸੀਂ ਆਪਣੇ ਅੰਦਰ ਦੀਆਂ ਖੂਬੀਆਂ ਵਰਤ ਕੇ, ਕਿੰਨੀਆਂ ਹੁੰਦੀਆਂ ਨੇ ਇਨਸਾਨਾਂ ਦੇ ਵਿੱਚ, ਕੋਈ ਕਿੰਨਾ ਵਧੀਆ ਕਵੀ ਹੋ ਸਕਦਾ ਹੈ, ਕਿੰਨੀਆਂ ਵਧੀਆ ਕਹਾਣੀਆਂ ਲਿਖ ਸਕਦਾ ਹੈ, ਕੋਈ ਘਰ ਸੋਹਣੇ ਸੋਹਣੇ ਬਣਾ ਸਕਦਾ ਹੈ, ਕੋਈ ਸੋਹਣੇ ਸੋਹਣੇ ਕੱਪੜੇ ਡਿਜ਼ਾਈਨ ਕਰਦਾ, ਹਰੇਕ ਦੀਆਂ ਆਪਣੀਆਂ ਆਪਣੀਆਂ ਖੂਬੀਆਂ ਨੇ।
ਅਸੀਂ ਉਹ ਖੂਬੀਆਂ ਨੂੰ ਪਛਾਣੀਏ ਜਿਹੜੇ ਕੰਮ ਲਈ ਸਾਨੂੰ ਧਰਤੀ 'ਤੇ ਰੱਬ ਨੇ ਦਿੱਤਾ। ਆਪਣਾ ਅਸੀਂ ਪੈਸ਼ਨ ਆ, ਜੋ ਸਾਡੇ ਜੋ ਟੈਲੈਂਟ ਨੇ, ਅਸੀਂ ਉਹਨਾਂ ਨੂੰ ਪਛਾਣੀਏ। ਆਮ ਲੋਕ ਕਹਿ ਦਿੰਦੇ ਨੇ ਕਿ ਮੇਰੇ 'ਚ ਕੋਈ ਟੈਲੈਂਟ ਨਹੀਂ ਹੈ, ਉਹਦੇ 'ਚ ਹੈਗਾ ਹੈ। ਇਹ ਸਭ ਤੋਂ ਬੜਾ ਝੂਠ ਆ ਦੁਨੀਆ ਦਾ। ਜੇ ਤੁਹਾਨੂੰ ਲੱਗਦਾ ਤੁਹਾਡੇ 'ਚ ਕੋਈ ਟੈਲੈਂਟ ਨਹੀਂ ਹੈ, ਉਹ ਇਹ ਵਜ੍ਹਾ ਨਾਲ ਨਹੀਂ ਹੈ ਕਿ ਤੁਹਾਡੇ 'ਚ ਕੋਈ ਹੈ ਨਹੀਂ ਟੈਲੈਂਟ, ਤੁਸੀਂ ਸਿਰਫ ਲੱਭਿਆ ਨਹੀਂ ਹਾਲੇ, ਤੁਸੀਂ ਆਪਣਾ ਉਹ ਸੱਚ, ਆਪਣੀ ਉਹ ਖੂਬੀ ਲੱਭੀ ਨਹੀਂ ਹਾਲੇ। ਇਹ ਨਾ ਕਦੇ ਵੀ ਸੋਚੋ ਕਿ ਤੁਹਾਡੇ ਟੈਲੈਂਟ ਹੈ ਨਹੀਂ। ਹਰ ਇੱਕ ਰੂਹ ਦੇ ਵਿੱਚ ਉਨਾ ਹੀ ਟੈਲੈਂਟ ਪਾਇਆ ਜਿੰਨਾ ਕਿਸੇ ਹੋਰ 'ਚ ਉਹਨੇ। ਉਹ ਜੇ ਇੱਕ ਆ ਅਤੇ ਸਾਰਿਆਂ ਨੂੰ ਇੱਕ ਦੀ ਨਿਗਾਹ ਨਾਲ ਦੇਖਦਾ ਵੀ ਆ, ਫਿਰ ਉਹ ਤੁਹਾਨੂੰ ਕਿਸੇ ਨੂੰ ਨੀਵਾਂ ਨਹੀਂ ਬਣਾ ਸਕਦਾ, ਕਿਸੇ ਨੂੰ ਤੁਹਾਨੂੰ ਛੋਟਾ ਨਹੀਂ ਬਣਾ ਸਕਦਾ। ਇੱਦਾਂ ਹੋ ਹੀ ਨਹੀਂ ਸਕਦਾ ਕਿ ਕਿਸੇ ਨੂੰ ਉਹ ਪੂਰੀ ਜ਼ਿੰਦਗੀ ਵਧੀਆ ਦੇਵੇ, ਤੁਹਾਨੂੰ ਉਹਨੇ ਉਹ ਤੁਹਾਡੇ 'ਚ ਗੁਣ ਨਾ ਪਾਏ ਹੋਣ। ਸਾਡੇ ਬਾਹਰ ਦੇ ਹਾਲਾਤ ਅਲੱਗ ਹੋ ਸਕਦੇ ਨੇ, ਕੋਈ ਮੇਰੇ ਤੋਂ ਵੱਧ ਸੋਹਣੇ ਘਰ 'ਚ ਰਹਿ ਸਕਦਾ, ਕੋਈ ਮੇਰੇ ਤੋਂ ਚੰਗੇ ਕੱਪੜੇ ਪਾ ਸਕਦਾ, ਮੇਰੇ ਤੋਂ ਵਧੀਆ ਖਾਣਾ ਖਾ ਸਕਦਾ, ਪਰ ਜਿੱਥੇ ਤੱਕ ਅੰਦਰ ਦੀਆਂ ਖੂਬੀਆਂ ਦੀ ਗੱਲ ਆ, ਕਿਸੇ 'ਚ ਘੱਟ ਵੱਧ ਨਹੀਂ ਆ, ਸਾਰਿਆਂ 'ਚ ਇੱਕ ਬਰਾਬਰ ਪਾਈਆਂ ਨੇ ਉਹਨੇ। ਅਤੇ ਤੁਹਾਡੇ 'ਚ ਵੀ ਉਹਨੇ ਉਹੀ ਖੂਬੀ ਪਾਈ ਹੈ ਜਿਹਦੀ ਇਹ ਧਰਤੀ ਨੂੰ ਪੂਰੀ ਲੋੜ ਹੈ। ਹਰ ਇੱਕ ਬੰਦੇ ਦੇ ਜੋ ਉਹਨੇ ਖੂਬੀ ਪਾਈ ਹੈ, ਉਹਦੀ ਇੱਥੇ ਧਰਤੀ 'ਤੇ ਉਹ ਖੂਬੀ ਦੀ ਬਹੁਤ ਲੋੜ ਹੈ। ਅਸੀਂ ਉਹ ਬਿਨਾਂ ਖੂਬੀ ਨੂੰ ਪਛਾਣੇ ਇੱਥੋਂ ਧਰਤੀ 'ਤੇ ਮਰ ਮਰ ਕੇ ਜਾਈ ਜਾਂਦੇ ਹਾਂ। ਤੁਹਾਡਾ ਕੰਮ ਹੈ ਕਰਤਾ ਪੁਰਖ, ਕਿ ਜੋ ਤੁਹਾਡੇ ਕਰਤੇ ਪੁਰਖ ਨੇ, ਤੁਹਾਡੇ ਅੰਦਰ ਦਾ ਜੋ ਕਰਤਾ ਪੁਰਖ ਹੈ, ਤੁਹਾਡੇ ਅੰਦਰ ਦਾ ਜੋ ਕ੍ਰੀਏਟਿਵ ਇਨਸਾਨ ਹੈ, ਉਹਨੂੰ ਆਪਣੇ ਆਪ ਨੂੰ ਤੁਸੀਂ ਲੱਭਣਾ, ਉਹ ਖੂਬੀਆਂ ਨੂੰ ਤੁਸੀਂ ਪਛਾਣਨਾ ਹੈ। ਅਤੇ ਖੂਬੀਆਂ ਨੂੰ ਪਛਾਣਨ ਦੀ ਸ਼ੁਰੂਆਤ ਆਪਣੇ ਆਪ ਨੂੰ ਸਮਝਣ ਤੋਂ ਬਾਅਦ ਹੀ ਹੁੰਦੀ ਹੈ। ਆਪਣੇ ਆਪ ਨੂੰ ਸਮਝਣ ਦਾ ਰਾਹ ਹੈ ਜੋ, ਆਪਣੇ ਆਪ ਨੂੰ ਬੰਦਾ ਇਨਸਾਨ ਵਧੀਆ ਬਣਾਉਣ ਦਾ ਜੋ ਰਾਹ ਹੈ, ਉਹਦੇ ਵਿੱਚ ਤੁਹਾਡੀਆਂ ਖੂਬੀਆਂ ਬਾਹਰ ਆਉਂਦੀਆਂ ਨੇ। ਇਹ ਹੈ ਕਰਤਾ ਪੁਰਖ। ਇਸ ਤੋਂ ਬਾਅਦ ਨਿਰਭਉ ਨਿਰਵੈਰ, ਨਾ ਉਹਦੇ ਵਿੱਚ ਡਰ ਹੈ, ਨਾ ਹੀ ਉਹਦੇ ਵਿੱਚ ਵੈਰ ਹੈ। ਨਿਰਭਉ ਦੀ ਗੱਲ ਕਰੀਏ ਕਿ ਜਦੋਂ ਅਸੀਂ ਕੱਲ੍ਹ ਤੋਂ ਕੀ ਹੋਊਗਾ, ਕੱਲ੍ਹ ਤੋਂ ਡਰਦੇ ਹਾਂ, ਅਸੀਂ ਮੌਤ ਤੋਂ ਡਰਦੇ ਹਾਂ, ਅਸੀਂ ਹੋਰ ਕਈ ਚੀਜ਼ਾਂ ਨੇ ਡਰਦੇ ਹਾਂ ਉਹਨਾਂ ਤੋਂ। ਇੱਕ ਦਾ ਸਿਧਾਂਤ ਕਿ ਮਨ 'ਚ ਡਰ ਨਹੀਂ ਹੋਣਾ ਚਾਹੀਦਾ। ਜੇ ਉਹਦਾ ਹੁਕਮ ਅਸੀਂ ਮਨਜ਼ੂਰ ਹੀ ਕਰ ਲਿਆ, ਜਾਂ ਉਹਨੇ ਰੱਬ ਨੇ ਕਹਿ ਹੀ ਦਿੱਤਾ, ਇੱਕ ਓਂਕਾਰ ਦੇ ਬਾਬੇ ਨਾਨਕ ਨੇ ਲਿਖਿਆ ਕਿ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਸਾਰਾ ਕੁਛ ਉਹਦੇ ਹੁਕਮ ਅਨੁਸਾਰ ਹੋ ਰਿਹਾ। ਜੋ ਤੁਹਾਡੇ ਨਾਲ ਕੱਲ੍ਹ ਨੂੰ ਹੋਣਾ, ਸਾਰਾ ਕੁਛ ਉਹ ਹੁਕਮ ਅਨੁਸਾਰ ਹੋ ਰਿਹਾ। ਪਹਿਲਾਂ ਹੀ ਮਨਜ਼ੂਰ ਕਰ ਲਿਆ। ਜੋ ਪਹਿਲਾਂ ਹੀ ਮਨਜ਼ੂਰ ਕਰ ਲਿਆ, ਕੱਲ੍ਹ ਨੂੰ ਕੁਛ ਜੋ ਵੀ ਹੋਵੇ ਉਹ ਐਕਸੈਪਟਡ ਆ, ਉਹ ਮਨਜ਼ੂਰ ਕਰ ਲਿਆ। ਉਹਨੂੰ ਲੈ ਕੇ ਦਿਲ 'ਚ ਨਫ਼ਰਤ ਨਹੀਂ ਹੈ, ਗੁੱਸਾ ਨਹੀਂ ਹੈ ਕਿ ਐਂ ਕਿਉਂ ਹੋ ਗਿਆ, ਡਰ ਨਹੀਂ ਹੈ ਕਿ ਐਂ ਨਾ ਹੋ ਜਾਵੇ। ਜੋ ਵੀ ਹੋਊਗਾ ਮੰਨ ਕੇ ਚੱਲਣਾ ਕਿ ਮਨਜ਼ੂਰ ਆ, ਅਤੇ ਉਹਦੇ ਨਾਲ ਲੜਨ ਦੀ ਤਾਕਤ ਵੀ ਪਹਿਲਾਂ ਹੀ ਸਾਡੇ ਅੰਦਰ। ਜਿਹੋ ਜਿਹੇ ਵੀ ਹਾਲਾਤ ਸਾਨੂੰ ਉਹ ਦਊਗਾ, ਉਹ ਹਾਲਾਤਾਂ ਨਾਲ ਲੜਨ ਦੀ ਤਾਕਤ ਸਾਡੇ ਪਹਿਲਾਂ ਅੰਦਰ ਪਾਈ ਆ ਉਹਨੇ। ਇਸ ਕਰਕੇ ਇਸ ਚੀਜ਼ ਦਾ ਡਰ ਤਾਂ ਬਿਲਕੁਲ ਹੀ ਕੱਢ ਦੇਣਾ ਚਾਹੀਦਾ ਮਨ 'ਚੋਂ ਕਿ ਕੱਲ੍ਹ ਨੂੰ ਕੀ ਹੋਊਗਾ, ਮੈਂ ਕੀ ਕਰੂੰਗਾ, ਮੈਂ ਕਿਵੇਂ ਜ਼ਿੰਦਗੀ ਬਣਾਊਂਗਾ। ਸਭ ਕੁਛ ਹੋ ਜਾਂਦਾ, ਸਾਰੀ ਤਾਕਤ ਉਹਨੇ ਤੁਹਾਡੇ ਅੰਦਰ ਪਾਈ ਆ। ਕੱਲ੍ਹ ਨੂੰ ਕੀ ਹੋਊਗਾ ਇਹਦੀ ਫਿਕਰ ਸਾਨੂੰ ਲੋੜ ਹੀ ਨਹੀਂ ਹੈ। ਸਮਾਂ ਤਾਂ ਹੋਣੀ ਚੱਲਣੀ ਹੈ, ਇਸ ਵਕਤ ਆਹੀ ਸਮਾਂ ਚੱਲਦਾ ਕਿ ਹੁਣੇ ਰਹਿੰਦੀ ਆ, ਨਾ ਹੀ ਤਾਂ ਪਾਸਟ ਰਿਹਾ, ਨਾ ਹੀ ਫਿਊਚਰ ਆਉਣਾ ਕਦੇ, ਆਹੀ ਮੂਮੈਂਟ ਸੱਚ ਆ ਇਕੱਲੀ।
ਕੱਲ੍ਹ ਨੂੰ ਕੀ ਹੋਊਗਾ ਸਿਰਫ ਦਿਮਾਗ ਦੀ ਕਲਪਨਾ ਹੈ। ਇੱਕ ਤਾਂ ਫਿਰ ਇਹ ਕਿ ਹਾਂ ਕੱਲ੍ਹ ਨੂੰ ਜੋ ਵੀ ਹੋਊਗਾ ਮਨਜ਼ੂਰ ਹੈ, ਉਹਦਾ ਕੋਈ ਡਰ ਨਹੀਂ ਰੱਖਿਆ। ਅਤੇ ਦੂਜਾ, ਅਸੀਂ ਬਿਨਾਂ ਡਰ ਤੋਂ ਰਹਿੰਦੇ ਹਾਂ ਅਤੇ ਨਾ ਹੀ ਅਸੀਂ ਕਿਸੇ ਦੇ ਅੰਦਰ ਡਰ ਪੈਦਾ ਕਰਦੇ ਹਾਂ, ਨਾ ਹੀ ਅਸੀਂ ਕਿਸੇ ਨੂੰ ਡਰਾਉਂਦੇ ਹਾਂ। ਉਹ ਹੈ ਨਿਰਭਉ ਜੀ। ਨਾ ਹੀ ਤਾਂ ਅਸੀਂ ਸਾਡੇ ਮਨ ਦੇ ਵਿੱਚ ਡਰ ਹੈ ਅਤੇ ਨਾ ਹੀ ਅਸੀਂ ਕਿਸੇ ਦੇ ਮਨ 'ਚ ਡਰ ਲਿਆ ਰਹੇ ਹਾਂ। ਅਸੀਂ ਜ਼ਿੰਦਗੀ 'ਚ ਇੱਦਾਂ ਨਹੀਂ ਵਰਤ ਰਹੇ ਲੋਕਾਂ ਨਾਲ ਕਿ ਅਸੀਂ ਡਰਾ ਕੇ ਉਹਨਾਂ ਤੋਂ ਕੰਮ ਲੈ ਰਹੇ ਹਾਂ, ਆਪਣੇ ਬੱਚਿਆਂ ਨੂੰ ਡਰਾ ਕੇ ਪਾਲ ਰਹੇ ਹਾਂ। ਇਹ ਹੁੰਦਾ ਆ ਰਿਹਾ, ਅੱਜ ਵੀ ਹੁੰਦਾ ਦੁਨੀਆ 'ਤੇ, ਪੰਜਾਬ 'ਚ ਵੀ ਹੁੰਦਾ ਕਿ ਅਸੀਂ ਬੱਚਿਆਂ ਦਾ ਭਲਾ ਤਾਂ ਚਾਹੁੰਦੇ ਹਾਂ, ਮੰਨਦੇ ਹਾਂ, ਅਸੀਂ ਉਹਨਾਂ ਦੀ ਸੇਫਟੀ ਚਾਹੁੰਦੇ ਹਾਂ, ਪਰ ਸਾਡੇ ਕੋਲ ਕੋਈ ਹੋਰ ਤਰੀਕਾ ਨਹੀਂ ਹੁੰਦਾ, ਫਿਰ ਅਸੀਂ ਡਰ ਵਰਤਦੇ ਹਾਂ, ਉਹਨਾਂ ਨੂੰ ਡਰਾ ਕੇ ਰੱਖਦੇ ਹਾਂ। ਉਹ ਹਮੇਸ਼ਾ ਅਸੀਂ ਇੱਕ ਦੇ ਸਿਧਾਂਤ ਦੇ ਖਿਲਾਫ ਜਾ ਰਹੇ ਹਾਂ। ਨਾ ਹੀ ਤਾਂ ਮਨ 'ਚ ਡਰ ਰੱਖਣਾ ਬੱਚਿਆਂ ਨੂੰ ਲੈ ਕੇ ਵੀ ਕੱਲ੍ਹ ਨੂੰ ਕੀ ਹੋਊਗਾ, ਕਿਵੇਂ ਪਾਲਣਗੇ ਇਹ, ਕਿਵੇਂ, ਸਭ ਕੁਛ ਉਹਦੇ ਹੱਥ 'ਚ ਆ। ਅਤੇ ਨਾ ਹੀ ਉਹਨਾਂ ਦੇ ਦਿਮਾਗ 'ਚ ਡਰ ਪੈਦਾ ਕਰਨਾ ਤੁਸੀਂ, ਉਹ ਹੈ ਨਿਰਭਉ। ਅਤੇ ਨਾ ਹੀ ਤੁਸੀਂ ਉਹਨੂੰ ਮੰਨਣ ਲੱਗੇ ਡਰ ਰੱਖਣਾ ਦਿਮਾਗ 'ਚ, ਨਾ ਹੀ ਤੁਸੀਂ ਉਹ ਤੋਂ ਡਰਨਾ ਹੈ। ਉਹ ਤਾਂ ਤੁਹਾਡੇ ਲਈ ਹੈ, ਤੁਹਾਡਾ ਹੀ ਹੈ, ਤੁਸੀਂ ਉਹਦੇ ਹੀ ਬਣੇ ਹੋ। ਫਿਰ ਇੱਕ ਦਾ ਸਿਧਾਂਤ ਕਹਿੰਦਾ ਜਦੋਂ ਮੇਰਾ ਨਾਮ ਵੀ ਜਪਣਾ ਡਰ ਕੇ ਨਹੀਂ ਜਪਣਾ, ਮੈਨੂੰ ਮੰਨਣਾ ਡਰ ਕੇ ਨਹੀਂ ਮੰਨਣਾ। ਲੋਕ ਜਦੋਂ ਖੁਸ਼ ਹੁੰਦੇ ਨੇ ਉਹ ਭੁੱਲ ਜਾਂਦੇ ਨੇ, ਜਦੋਂ ਮਾੜਾ ਟਾਈਮ ਆਉਂਦਾ ਡਰ ਪੈਂਦਾ, ਫਿਰ ਰੱਬ ਯਾਦ ਆਉਂਦਾ। ਡਰ 'ਚ ਹੀ ਕਿਉਂ ਇਕੱਲਾ, ਉਹਦਾ ਨਾਮ ਵੀ ਬਿਨਾਂ ਡਰ ਤੋਂ। ਨਿਰਵੈਰ, ਨਾ ਹੀ ਤਾਂ ਮਨ ਦੇ ਵਿੱਚ ਕਿਸੇ ਲਈ ਵੈਰ ਹੈ। ਕਿੰਨੇ ਲੋਕ ਤੁਹਾਡੇ ਨਾਲ ਇਹੋ ਜਿਹੇ ਕੰਮ ਕਰਕੇ ਜਾਣਗੇ ਜਿਹੜਾ ਤੁਹਾਨੂੰ ਲੱਗੂਗਾ ਮੇਰੇ ਨਾਲ ਮਾੜੀ ਕਰ ਗਿਆ। ਸਭ ਹੁਕਮ ਦੇ ਅੰਦਰ ਹੈ, ਕਿਉਂਕਿ ਕਿਸੇ ਨੇ ਤੁਹਾਡੇ ਨਾਲ ਮਾੜੀ ਕੀਤੀ, ਉਹਦੀ ਤੁਹਾਨੂੰ ਲੋੜ ਹੈ ਜ਼ਿੰਦਗੀ 'ਚ। ਉਹ ਅਹਿਸਾਸ ਨੇ, ਉਹ ਤਜਰਬੇ ਨੇ ਤੁਹਾਨੂੰ ਵਧੀਆ ਇਨਸਾਨ ਬਣਾਉਣਾ। ਜੇ ਉਹ ਸਿਚੁਏਸ਼ਨ ਨਾਲ ਤੁਸੀਂ ਲੜੋਗੇ, ਉਹ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਇੰਪਰੂਵ ਕਰੋਗੇ, ਤੁਸੀਂ ਵਧੀਆ ਇਨਸਾਨ ਬਣੋਗੇ। ਪਰ ਜਦੋਂ ਆਪਾਂ ਮਨ 'ਚ ਦੱਬ ਲੈਂਦੇ ਹਾਂ ਕਿਸੇ ਨੇ ਸਾਡੇ ਨਾਲ ਮਾੜੀ ਕੀਤੀ, ਚਾਹੇ ਕੋਈ ਰਿਸ਼ਤੇਦਾਰ ਆ ਜਾਂ ਕੋਈ ਫਰੈਂਡ ਆ, ਮੇਰੀ ਮਦਦ ਨਹੀਂ ਕੀਤੀ, ਇਹਨੇ ਦਿਲ 'ਚ ਰੱਖ ਲਿਆ, ਪੱਕਾ ਹੀ ਨਫ਼ਰਤ ਰੱਖ ਲਈ ਦਿਲ 'ਚ, ਉਹਦੇ ਲਈ ਗੁੱਸਾ ਰੱਖ ਲਿਆ, ਅਸੀਂ ਨਿਰਵੈਰ ਨਹੀਂ ਰਹਿੰਦੇ। ਅਸੀਂ ਕਿਸੇ ਲਈ ਆਪਣੇ ਮਨ 'ਚ ਵੈਰ ਰੱਖੀ ਬੈਠੇ ਹਾਂ। ਸਾਹਮਣੇ ਵਾਲਾ ਬੇਸ਼ੱਕ ਭੁੱਲ ਵੀ ਗਿਆ, ਚਾਹੇ ਸਾਡੇ ਨਾਲ ਕਿਸੇ ਨੇ ਮਾੜੀ ਕੀਤੀ ਉਹ ਭੁੱਲ ਗਿਆ, ਉਹ ਜ਼ਿੰਦਗੀ 'ਚ ਆਪਣੀ ਤੁਰ ਗਿਆ, ਅਸੀਂ ਦੱਬੀ ਬੈਠੇ ਹਾਂ ਅੰਦਰ, ਸਾਨੂੰ ਵਾਰ-ਵਾਰ ਉਹ ਤੰਗ ਕਰੀ ਜਾਂਦਾ। ਸਾਨੂੰ ਸਮਝਣਾ ਕਿ ਉਹ ਗੁੱਸਾ ਸਾਨੂੰ ਹੀ ਅੰਦਰੋਂ ਅੰਦਰ ਹੀ ਖਾ ਰਿਹਾ, ਜਿਹਨੇ ਕੀਤਾ ਉਹ ਤਾਂ ਕਰ ਕਰਾ ਕੇ ਚਲਾ ਗਿਆ, ਉਹ ਤਾਂ ਭੁੱਲ ਵੀ ਗਿਆ। ਵੈਰ ਸਾਡੇ ਮਨ ਦੇ ਅੰਦਰ ਹੈ, ਅਸੀਂ ਦੱਬੀ ਬੈਠੇ ਹਾਂ। ਨਿਰਭਉ ਨਿਰਵੈਰ ਤਾਂ ਇਹੀ ਹੈ ਕਿ ਨਾ ਹੀ ਫਿਰ ਅਸੀਂ ਡਰਨਾ ਕਿਸੇ ਤੋਂ, ਨਾ ਹੀ ਅਸੀਂ ਕਿਸੇ ਨੂੰ ਡਰਾਉਣਾ, ਨਾ ਹੀ ਕਿਸੇ ਨਾਲ ਅਸੀਂ ਵੈਰ ਰੱਖਣਾ। ਜੋ ਵੀ ਹੋਇਆ, ਜਿਹਨੇ ਵੀ ਮੇਰੇ ਨਾਲ ਮਾੜੀ ਕੀਤੀ ਆ, ਮਾਫ ਕਰੋ, ਅੱਗੇ ਵਧੋ। ਜੋ ਪੁਰਾਣਾ ਸਮਾਂ ਅੱਜ ਤੋਂ ਪਹਿਲਾਂ ਜੋ ਵੀ ਹੋਇਆ ਸਭ ਨਿਕਲ ਗਿਆ, ਉਹਨੂੰ ਯਾਦ ਕਰਕੇ ਕੁਛ ਨਹੀਂ ਹੋਣਾ, ਉਹ ਕੁਛ ਨਹੀਂ ਬਦਲ ਸਕਦਾ, ਜੋ ਹੋ ਗਿਆ ਉਹ ਬਦਲੇ ਨਹੀਂ ਜਾਣਾ। ਮਾਫ ਕਰਕੇ ਅੱਗੇ ਵਧੀਦਾ, ਵੈਰ ਨਹੀਂ ਰੱਖਣਾ ਮਨ ਦੇ ਵਿੱਚ। ਅਕਾਲ ਮੂਰਤ ਅਜੂਨੀ ਸੈਭੰ। ਅਕਾਲ ਮੂਰਤ ਤੇ ਅਜੂਨੀ, ਕਿ ਅਕਾਲ ਮੂਰਤ ਕੀ ਉਹਦੀ ਕੋਈ ਦਿੱਖ ਨਹੀਂ ਹੈ, ਉਹਦੀ ਕੋਈ ਪਛਾਣ ਨਹੀਂ ਹੈ, ਉਹ ਸਮੇਂ ਤੋਂ ਪਰੇ ਹੈ, ਉਹਦੀ ਮੈਂ ਕੋਈ ਫੋਟੋ ਨਹੀਂ ਬਣਾ ਸਕਦਾ।
ਉਹਦੀ ਕੋਈ ਸ਼ੇਪ ਨਹੀਂ ਹੈ, ਸਾਰਾ ਕੁਛ ਹੀ ਉਹ ਹੈ। ਇਹਨੂੰ ਜ਼ਿੰਦਗੀ 'ਚ ਕਿਵੇਂ ਵਰਤਣਾ? ਜਦੋਂ ਆਪਾਂ ਕਿਸੇ ਨੂੰ ਮਿਲਦੇ ਹਾਂ, ਨਵੇਂ ਲੋਕਾਂ ਨੂੰ ਮਿਲਦੇ ਹਾਂ, ਤੁਸੀਂ ਆਮ ਦੇਖਿਆ ਹੋਊਗਾ ਕਿ ਲੋਕ ਜੱਜ ਕਰਦੇ ਨੇ ਇੱਕ ਦੂਜੇ ਨੂੰ। ਕੋਈ ਘੱਟ ਪੜ੍ਹਿਆ ਲਿਖਿਆ, ਉਹਨੂੰ ਕਿਹਾ ਜਾਂਦਾ ਇਹ ਤਾਂ ਪੜ੍ਹਿਆ ਲਿਖਿਆ ਨਹੀਂ ਹੈਗਾ, ਇਹਨੂੰ ਕੀ ਪਤਾ, ਨਲਾਇਕ ਜਿਹਾ ਇਹ। ਪਰ ਸਾਨੂੰ ਜ਼ਰੂਰੀ ਹੁੰਦਾ ਸਮਝਣਾ ਕਿ ਹਰੇਕ ਦੀ ਜ਼ਿੰਦਗੀ ਦੇ ਹਾਲਾਤ ਅਲੱਗ ਨੇ। ਕੋਈ ਜੇ ਨਹੀਂ ਪੜ੍ਹਿਆ, ਸ਼ਾਇਦ ਉਹਨਾਂ ਕੋਲ ਪੈਸਾ ਹੈ ਹੀ ਨਹੀਂ ਸੀ ਪੜ੍ਹਨ ਲਈ, ਜਾਂ ਉਹਨਾਂ ਦੇ ਹਾਲਾਤ ਜ਼ਿੰਦਗੀ ਦੇ ਇਹੋ ਜਿਹੇ ਸੀ ਕਿ ਉਹ ਨਹੀਂ ਪੜ੍ਹ ਸਕੇ। ਕੋਈ ਆਪਣੀ ਜ਼ਿੰਦਗੀ 'ਚ ਕਿਹੋ ਜਿਹੇ ਹਾਲਾਤਾਂ 'ਚ ਆ, ਉਹ ਉਹਨਾਂ ਦੀ ਗਲਤੀ ਨਹੀਂ ਹੁੰਦੀ। ਬੇਸ਼ੱਕ ਸਾਡੀ ਕਰਮ ਕੀਤੇ ਹੋਏ ਨੇ, ਪਰ ਹਰ ਬੰਦਾ ਦਿਲੋਂ ਆਪਾਂ ਇਹੀ ਚਾਹੁੰਦੇ ਹਾਂ, ਹਰ ਇੱਕ ਬੰਦਾ ਦਿਲੋਂ ਇਹੀ ਚਾਹੁੰਦਾ ਕਿ ਜੋ ਉਹ ਕਰ ਰਿਹਾ ਆਪਣੀ ਜ਼ਿੰਦਗੀ ਵਧੀਆ ਲਈ ਕਰ ਰਿਹਾ। ਦਿਲੋਂ ਕੋਈ ਮਾੜਾ ਨਹੀਂ ਕਰ ਰਿਹਾ ਆਪਣੇ ਆਪ ਲਈ, ਉਹ ਆਪਣੇ ਆਪ ਲਈ ਚੰਗਾ ਹੀ ਚਾਹ ਰਿਹਾ। ਬੇਸ਼ੱਕ ਉਹਨਾਂ ਦੇ ਚੁੱਕੇ ਹੋਏ ਕਦਮ ਉਹਨਾਂ ਨੂੰ ਪੁੱਠੇ ਰਸਤੇ ਲੈ ਜਾਂਦੇ ਨੇ, ਪਰ ਉਹਨਾਂ ਨੂੰ ਜੇ ਸ਼ਾਇਦ ਚੰਗੀ ਤਰ੍ਹਾਂ ਪਤਾ ਹੁੰਦਾ ਉਹ ਚੰਗਾ ਕਰਦੇ। ਉਹਨਾਂ ਨੂੰ ਜਿੰਨਾ ਪਤਾ ਸੀ ਉਹਨਾਂ ਨੇ ਕੀਤਾ, ਆਪਣੇ ਹਿਸਾਬ ਨਾਲ ਉਹਨਾਂ ਨੇ ਸਹੀ ਹੀ ਕੀਤਾ ਸੀ। ਆਪਾਂ ਨੂੰ ਉਹਨਾਂ ਦੀ ਦਿੱਖ ਦੇਖ ਕੇ, ਉਹਨਾਂ ਦੇ ਜਿਹੋ ਜਿਹੇ ਹਾਲਾਤਾਂ 'ਚ ਹੈਗੇ ਨੇ, ਉਹਨਾਂ ਦੇ ਕਰਮ ਦੇਖ ਕੇ ਉਹਨਾਂ ਨੂੰ ਜੱਜ ਨਹੀਂ ਕਰਨਾ ਚਾਹੀਦਾ ਕਿ ਯਾਰ ਇਹ ਤਾਂ ਚੰਗਾ ਹੈ, ਇਹ ਤਾਂ ਐਂ ਆ, ਇਹ ਤਾਂ ਊਈਂ ਆ। ਸਾਰਿਆਂ ਨੂੰ ਇੱਕ ਬਰਾਬਰ ਸਮਝਣਾ ਚਾਹੀਦਾ। ਕਿਸੇ ਦੀ ਸ਼ਕਲ ਉਹਦਾ ਕਿਰਦਾਰ ਨਹੀਂ ਦੱਸ ਸਕਦੀ, ਕਿਸੇ ਦੇ ਕੱਪੜੇ ਉਹਦੇ ਕਿਰਦਾਰ ਨਹੀਂ ਦੱਸ ਸਕਦੇ, ਕਿਸੇ ਦੇ ਹੁਣ ਦੇ ਹਾਲਾਤ ਉਹਦੇ ਕਿਰਦਾਰ ਨਹੀਂ ਦੱਸ ਸਕਦੇ। ਜੋ ਕਿ ਹੁਣ ਬੇਵਕੂਫ ਹੈ, ਜ਼ਰੂਰੀ ਨਹੀਂ ਉਹ ਸਾਰੀ ਉਮਰ ਬੇਵਕੂਫ ਰਹੇਗਾ। ਜਾਨਵਰ ਨੂੰ ਦੇਖ ਕੇ ਇਨਸਾਨ ਤੋਂ ਨੀਵੇਂ ਨਾ ਸਮਝੀਏ। ਕਿੰਨੀ ਇਨਸਾਨੀਅਤ ਅੱਜ ਤੱਕ ਕਰਦੀ ਆ ਰਹੀ ਹੈ ਇਹ ਕਿ ਉਹਨਾਂ ਨੂੰ ਲੱਗਦਾ ਕਿ ਜਾਨਵਰ ਇਨਸਾਨ ਤੋਂ ਥੱਲੇ ਹੁੰਦੇ ਨੇ, ਆਹ ਕੀੜੇ ਮਕੌੜੇ ਸਾਡੇ ਤੋਂ ਥੱਲੇ ਹੁੰਦੇ ਨੇ, ਇਨਸਾਨ ਦੀ ਵੈਲਿਊ ਵੱਧ ਹੈ, ਕਹਿੰਦੇ ਕੀੜਿਆਂ ਦੀ ਜਾਨਵਰਾਂ ਦੀ ਘੱਟ ਹੈ, ਇਹ ਤਾਂ ਕੀ ਹੈ, ਊਂ ਹੀ ਫਿਰਦੇ ਨੇ ਸੜਕਾਂ 'ਤੇ। ਪਰ ਇਹ ਸਭ ਤੋਂ ਵੱਡੀ ਬੇਵਕੂਫੀ ਹੈ ਸਾਡੀ। ਅਜੂਨੀ ਦਾ ਮਤਲਬ ਕਿ ਉਹ ਜੂਨਾਂ 'ਚ ਨਹੀਂ ਆਉਂਦਾ, ਉਹ ਜੂਨਾਂ ਤੋਂ ਪਰੇ ਹੈ। ਅਤੇ ਅਸੀਂ ਦਿਮਾਗ ਦੇ ਵਿੱਚ ਦਿਲ 'ਚ ਰੱਖ ਕੇ ਵੀ ਚੱਲਣਾ ਕਿ ਕੋਈ ਵੀ ਜੂਨ ਹੋਵੇ, ਕਿਹੋ ਜਿਹੇ ਵੀ ਇਨਸਾਨ ਹੋਵੇ, ਕਿਹੋ ਜਿਹੇ ਵੀ ਉਹਦੇ ਕੱਪੜੇ ਹੋਣ, ਕਿਹੋ ਜਿਹੇ ਵੀ ਉਹਦੇ ਹਾਲਾਤ ਹੋਣ, ਸਾਰੇ ਇੱਕ ਬਰਾਬਰ ਨੇ। ਅਸੀਂ ਜੂਨਾਂ ਦੇ ਚੱਕਰਾਂ 'ਚ ਪੈਣਾ ਨਹੀਂ ਹੈ, ਖੁਦ ਵੀ ਦਿਮਾਗ 'ਚ ਨਹੀਂ ਰੱਖਣੀਆਂ ਕਿ ਨਾ ਆਹ ਜੂਨ ਮਾੜੀ ਹੈ, ਆਹ ਚੰਗੀ ਹੈ। ਰੱਬ ਦੀ ਨਿਗਾਹ ਦੇ ਵਿੱਚ ਕੀੜਾ ਮਕੌੜਾ ਵੀ ਉਹੀ ਹੈ, ਤੁਸੀਂ ਵੀ ਜੋ ਮੈਂ ਇਨਸਾਨ ਹਾਂ, ਮੇਰੀ ਤਾਂ ਉਹਦੇ 'ਚੋਂ ਫਰਕ ਨਹੀਂ ਕਰਦਾ। ਜੇ ਸੇਮ ਜੋਤ 'ਚੋਂ ਉਹੀ ਕੀੜਾ ਮਕੌੜਾ ਆਇਆ, ਸੇਮ ਜੋਤ 'ਚੋਂ ਮੈਂ ਆਇਆ, ਉਹ ਜਾਨਵਰ ਮੇਰੇ ਤੋਂ ਨੀਵਾਂ ਕਿਵੇਂ ਹੋ ਗਿਆ? ਆਪਣੀ ਸੋਚ ਦੇ ਵਿੱਚ ਵੀ ਆਪਾਂ ਜੂਨਾਂ ਤੋਂ ਬਾਹਰ ਰਹਿਣਾ ਕਿ ਹਾਂ, ਮੇਰੀ ਜੋ ਪਛਾਣ ਹੈ ਮੇਰਾ ਸਰੀਰ ਨਹੀਂ ਹੈ, ਮੇਰਾ ਦਿਮਾਗ ਨਹੀਂ ਹੈ। ਜਦੋਂ ਸਰੀਰ ਮਰ ਗਿਆ, ਦਿਮਾਗ ਮਰ ਗਿਆ, ਜੋਤ ਤਾਂ ਫਿਰ ਵੀ ਅੰਦਰ ਹੈ। ਇਹੀ ਜੋਤ ਨੇ ਕਿਸੇ ਹੋਰ ਸਰੀਰ 'ਚ ਚਲੇ ਜਾਣਾ ਅਗਲੇ ਜਨਮ 'ਚ। ਮਰਨਾ ਤਾਂ ਸਰੀਰ ਨੇ ਆ, ਮੇਰੇ ਨਾਮ ਨੇ ਮਰਨਾ, ਮੇਰੇ ਦਿਮਾਗ ਨੇ ਮਰਨਾ, ਉਹ ਜੋਤ ਨਹੀਂ ਮਰਦੀ। ਸਭ ਤੋਂ ਆਖਰ 'ਚ ਸੈਭੰਗ, ਜਿਹੜੀ ਮੈਂ ਸ਼ੁਰੂ 'ਚ ਗੱਲ ਕੀਤੀ ਸੀ ਉਹੀ, ਇਹਦਾ ਮਤਲਬ ਹੈ ਸੈਲਫ ਇਲੂਮੀਨੇਸ਼ਨ, ਤੁਹਾਡੇ ਅੰਦਰ ਜੋਤ ਜਾਗਣਾ। ਗੁਰੂ ਨਾਨਕ ਦੇਵ ਜੀ ਨੇ ਬਾਣੀ ਦੀ ਸ਼ੁਰੂਆਤ ਦੇ ਵਿੱਚ ਹੀ ਇਹ ਗੱਲ ਲਿਖਤੀ ਕਿ ਜਿੰਨਾ ਵੀ ਅਸੀਂ ਬਾਹਰੋਂ ਪੜ੍ਹ ਰਹੇ ਹਾਂ, ਜਿੰਨੀਆਂ ਮਰਜ਼ੀ ਮੈਂ ਕਿਤਾਬਾਂ ਪੜ੍ਹਾਂ, ਜਿੰਨੀ ਮਰਜ਼ੀ ਮੈਂ ਗੁਰਬਾਣੀ ਦੀਆਂ ਤੁਕਾਂ ਪੜ੍ਹ ਲਵਾਂ, ਉਹ ਮੇਰੀ ਬਾਹਰੋਂ ਲਈ ਹੋਈ ਨੌਲੇਜ ਆ। ਪਰ ਸੈਭੰਗ ਮਤਲਬ ਕਿ ਤੁਸੀਂ ਇੱਕ ਆਪਣੀ ਖੁਦ ਦੀ ਅੰਦਰੋਂ ਅੰਡਰਸਟੈਂਡਿੰਗ, ਆਪਣਾ ਖੁਦ ਦਾ ਇੱਕ ਵਿਚਾਰ ਕਰਕੇ ਹਿਸਾਬ ਲਾਉਣਾ ਕਿ ਉਹ ਰੱਬ ਕੀ ਆ। ਇਹ ਤੁਸੀਂ ਖੁਦ ਕਰਨਾ ਅੰਦਰੋਂ।
ਮੇਰੇ ਲਈ ਰੱਬ ਕੁਛ ਹੋਰ ਰਸਤਾ ਹੋਊਗਾ, ਕਿਸੇ ਹੋਰ ਲਈ ਹੋਰ ਰਸਤਾ ਹੋਊਗਾ। ਸਾਡੀ ਅੰਡਰਸਟੈਂਡਿੰਗ ਸਾਰੀ ਉਮਰ ਡਿਫਰੈਂਟ ਰਹਿਣੀ ਆ, ਮੇਰੀ ਅੰਡਰਸਟੈਂਡਿੰਗ ਤੁਹਾਡੀ ਨਾਲੋਂ ਸਾਰੀ ਉਮਰ ਡਿਫਰੈਂਟ ਰਹਿਣੀ ਆ। ਪਰ ਜਦੋਂ ਅਸੀਂ ਇੱਕ ਦਾ ਅਹਿਸਾਸ ਕਰ ਲੈਂਦੇ ਹਾਂ, ਉੱਥੇ ਆ ਕੇ ਸਾਰੀ ਅੰਡਰਸਟੈਂਡਿੰਗ ਇੱਕ ਹੋ ਜਾਂਦੀ ਆ, ਉੱਥੇ ਸਭ ਕੁਛ ਇੱਕ ਬਰਾਬਰ ਹੋ ਜਾਂਦਾ। ਜਿੱਦਾਂ ਸਮਝ ਲਓ ਕਿ ਫੁੱਟਬਾਲ ਦਾ ਮੈਚ ਚੱਲ ਰਿਹਾ, ਫੁੱਟਬਾਲ ਪਈ ਹੈ ਸਟੇਡੀਅਮ ਦੇ ਵਿਚਾਲੇ ਅਤੇ ਸਟੇਡੀਅਮ ਦੇ ਆਸ-ਪਾਸ ਹੀ ਸੀਟਾਂ 'ਤੇ ਬੈਠੇ ਹਾਂ। ਹਰੇਕ ਬੰਦਾ ਆਪਣੀ ਆਪਣੀ ਸੀਟ 'ਤੇ ਬਹਿ ਕੇ ਇੱਕੋ ਫੁੱਟਬਾਲ ਜਿਹੜੀ ਗਰਾਊਂਡ ਦੇ ਸੈਂਟਰ 'ਚ ਪਈ ਆ ਉਹਦੇ ਵੱਲ ਦੇਖ ਰਿਹਾ। ਮੇਰੇ ਵੱਲੋਂ ਉਹ ਕਾਲੀ ਦਿਖ ਰਹੀ ਹੈ, ਸ਼ਾਇਦ ਪਰਲੇ ਵਾਲੇ ਬੰਦੇ ਪਾਸੇ ਜਿਹੜਾ ਬੈਠਾ ਉਹਨੂੰ ਉਹ ਉੱਧਰੋਂ ਚਿੱਟੀ ਦਿਖ ਰਹੀ ਹੈ, ਉੱਧਰਲੀ ਸਾਈਡ ਚਿੱਟਾ ਰੰਗ ਆ। ਹੁਣ ਅਸੀਂ ਸਾਰੀ ਉਮਰ ਬੇਸ਼ੱਕ ਲੜਦੇ ਰਹੀਏ, ਮੈਂ ਕਹੀ ਜਾਵਾਂ ਨਹੀਂ ਫੁੱਟਬਾਲ ਕਾਲੀ ਆ, ਉਹ ਕਹੀ ਜਾਵੇ ਨਹੀਂ ਚਿੱਟੀ ਆ, ਕਿਉਂਕਿ ਉਹਨੂੰ ਉੱਧਰੋਂ ਚਿੱਟੀ ਦਿਖ ਰਹੀ ਹੈ, ਮੈਨੂੰ ਇੱਧਰੋਂ ਕਾਲੀ ਦਿਖ ਰਹੀ ਹੈ। ਅਸੀਂ ਇਹ ਤੋਂ ਪਰੇ ਹੋਣਾ, ਇਹ ਦਵੈਤ ਹੁੰਦੀ ਹੈ ਚੰਗੇ ਮਾੜੇ ਦੀ। ਦੋ ਦੋ ਤੁਹਾਡੀ ਅੰਡਰਸਟੈਂਡਿੰਗ ਅਲੱਗ ਆ, ਮੇਰੀ ਅਲੱਗ ਆ, ਦੋ ਅੰਡਰਸਟੈਂਡਿੰਗ ਨੇ ਇਸ ਵਕਤ। ਇਸ ਕਰਕੇ ਆਪਣੀ ਅੰਡਰਸਟੈਂਡਿੰਗ 'ਤੇ ਚੱਲਦੇ ਚੱਲਦੇ, ਆਪਣੇ ਰਾਹ 'ਤੇ ਚੱਲਦੇ ਚੱਲਦੇ ਮੈਨੂੰ ਰੱਬ ਦੀ ਸਮਝ ਆ ਗਈ, ਜਿਵੇਂ ਤੁਹਾਨੂੰ ਆਪਣੇ ਰਾਹ 'ਤੇ ਚੱਲਦੇ ਚੱਲਦੇ ਆਉਣੀ ਆ। ਇਹ ਸਹੀ ਗਲਤ ਦੀ ਗੱਲ ਨਹੀਂ ਆ। ਇਸ ਕਰਕੇ ਸੈਭੰਗ ਮਤਲਬ ਤੁਸੀਂ ਤੁਹਾਡੀ ਜ਼ਿੰਦਗੀ ਦੇ ਤਜਰਬਿਆਂ ਤੋਂ ਤੁਸੀਂ ਜੋ ਸਿੱਖਿਆ, ਤੁਸੀਂ ਜੋ ਕਿਤਾਬਾਂ ਤੋਂ ਪੜ੍ਹਿਆ, ਉਹ ਬਾਹਰੀ ਗਿਆਨ ਆਉਂਦਾ ਆਉਂਦਾ ਉਹਨੂੰ ਸਮਝਦੇ ਸਮਝਦੇ ਤੁਸੀਂ ਇੱਕ ਆਪਣਾ ਅਹਿਸਾਸ ਕਰ ਲੈਂਦੇ ਹੋ, ਆਪਣੀ ਇੱਕ ਅੰਡਰਸਟੈਂਡਿੰਗ ਬਣਾ ਲੈਂਦੇ ਹੋ ਰੱਬ ਦੀ ਕਿ ਹਾਂ ਆਹ ਹੁੰਦਾ ਰੱਬ। ਉਸ ਦਿਨ ਜਾ ਕੇ ਤੁਹਾਨੂੰ ਇੱਕ ਦਾ ਅਹਿਸਾਸ ਹੋ ਜਾਣਾ ਆਪਣੇ ਆਪ।